ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰਾ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਵਾਸਤੇ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਊਗੀ। ਦੋਸਤੋ, trolley ਵਿਕਾਊ ਆ। ਸਾਈਜ਼ ਇਹਦਾ ਹੈਗਾ 16 ਬਾਈ 7 ਫੁੱਟ ਦਾ, 10 ਨਟੀ ਹੱਬ ਆ, 10 ਦੀ ਉਹ ਚੈਸੀ ਲੱਗੀ ਇਹਨੂੰ, ਲਾਈਟਾਂ ਜਾਲੀ ਲੱਗੀਆਂ ਹੋਈਆਂ ਆ। ਬੈੱਡ ਇਹਦਾ ਪੈਪਾਂ ਵਾਲਾ ਆ, ਡਬਲ ਟੈਰੀ ਆ, ਹਿੱਸਾ ਰੇਲ ਵਾਲਾ। ਡਿਮਾਂਡ ਇਹਦੀ ਸਿਰਫ 3,15,000 ਰੁਪਏ। ਏਰੀਆ ਨੇੜੇ ਬਿਆਸ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਾਲ ਕਰੋ 98782 99783, 98782 99783।